ਸਭ ਤੋਂ ਪਹਿਲਾਂ ਜੀ ਮੈਂ ਫਤਿਹ ਸਾਂਝੀ ਕਰਦਾ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦਾ ਮੌਕਾ ਵਾ, ਜੋਬਨਜੀਤ ਜੀ ਟੋਪਰ ਬਣੇ ਨੇ। ਸਾਡੇ ਇਲਾਕੇ ਨੂੰ, ਸਾਡੀ ਵਾਰਡ ਨੰਬਰ ਚੌਂਤੀ ਨੂੰ ਮਾਣ ਇਹਨਾਂ 'ਤੇ ਕਿ ਸਾਰੇ ਬੱਚੇ ਇਹਨਾਂ ਵੱਲ ਵੇਖ ਕੇ ਇੱਕ ਸਿੱਖਿਆ ਲੈਣ ਕਿ ਅਸੀਂ ਵੀ ਟੋਪਰ ਬਣ ਸਕਦੇ ਹਾਂਗੇ, ਮਿਹਨਤ ਕਰੀਏ, ਮਾਤਾ ਪਿਤਾ ਦੇ ਕਹਿਣ ਕਰਨ 'ਤੇ ਚੱਲੀਏ ਔਰ ਗੁਰੂ ਦੇ ਨਾਲ ਜੁੜੀਏ, ਗੁਰੂ ਬਾਣੀ ਨਾਲ ਜੁੜੀਏ। ਜਦ ਗੁਰੂ ਵਾਲੇ ਹੋ ਜਾਂਗੇ ਤੇ ਸਾਨੂੰ ਕੋਈ ਵੀ ਮੰਜ਼ਿਲ ਇਹੋ ਜਿਹੀ ਨਹੀਂ ਹੈ ਜਿਹੜੀ ਅਸੀਂ ਨਹੀਂ ਪਾ ਸਕਦੇ। ਔਰ ਨਸ਼ਿਆਂ ਤੋਂ ਰਹਿਤ ਕਰੀਏ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਤਰੱਕੀ ਕਰਨੀ ਹੈਗੀ ਤੇ ਸਾਨੂੰ ਵਿੱਦਿਆ ਬਹੁਤ ਜ਼ਰੂਰੀ ਹੈ। ਜਿਹੜੇ ਪਰਿਵਾਰ ਆਪਣੇ ਬੱਚਿਆਂ ਨੂੰ ਸਕੂਲ ਨਹੀਂ ਭੇਜ ਰਹੇ, ਉਹਨਾਂ ਨੂੰ ਬੇਨਤੀ ਆ ਕਿ ਇਸ ਬੱਚੇ ਵੱਲ ਵੇਖ ਕੇ ਤੁਸੀਂ ਇੱਕ ਸਿੱਖਿਆ ਲਓ, ਆਪਣੇ ਬੱਚਿਆਂ ਨੂੰ ਇੱਕ ਪ੍ਰੇਰਨਾ ਦਿਓ ਕਿ ਇਹ ਬੱਚਾ ਅੱਜ ਟੋਪਰ ਸਾਡੇ ਇਲਾਕੇ 'ਚ ਹੋਇਆ, ਕੱਲ੍ਹ ਨੂੰ ਹੋਰ ਵੀ ਕਿਸੇ ਦੀ ਵਾਰੀ ਆਖਦੀ ਉਹ ਵੀ ਟੋਪਰ ਬਣ ਸਕਦਾ ਵਾ, ਉਹ ਵੀ I S ਬਣ ਸਕਦਾ, ਆਈ ਪੀ ਐਸ ਬਣ ਸਕਦਾ ਵਾ, ਪੀ ਐਚ ਡੀ ਕਰ ਸਕਦਾ ਵਾ। ਮਤਲਬ ਕਿੰਨੀਆਂ ਡਿਗਰੀਆਂ ਜਿਹੜੀਆਂ ਸਾਡੇ ਇਲਾਕੇ ਦੇ ਵਿੱਚ ਪਹਿਲਾਂ ਵੀ ਮਿਲੀਆਂ ਨੇ, ਜਿਸ ਤਰ੍ਹਾਂ ਪੀ ਐਚ ਡੀ ਸਾਡੇ ਇਲਾਕੇ 'ਚ ਹੋਏ ਨੇ ਮੌਜੂਦ, ਆਈ ਪੀ ਐਸ ਹੋਏ ਨੇ, I S ਹੋਏ ਨੇ, ਕੌਂਸਲਰ ਤੇ ਤੁਹਾਡੇ ਸਾਹਮਣੇ ਸਾਡੇ ਪੰਦਰਾਂ ਸਾਲ ਤੋਂ ਵੀਰ ਸਾਡਾ ਲਗਾਤਾਰ ਰਿਹਾ ਭੁਪਿੰਦਰ ਸਿੰਘ ਰਾਈ, ਉਹਨ ਸਾਹਮਣੇ ਵਾਰਡ ਤੋਂ ਬੀਬੀ ਪ੍ਰੀਤ ਕੌਰ ਜੀ ਇਸ ਵਾਰ ਜਿੱਤੇ ਨੇ। ਕਹਿਣ ਦਾ ਮਤਲਬ ਇਲਾਕੇ 'ਚੋਂ ਸਿਆਸਤ ਦੇ ਵਿੱਚ ਵੀ ਮੱਲਾਂ ਤਗੜੀਆਂ ਮਾਰੀਆਂ ਵਾ ਅਤੇ ਨਾਲ ਸਰਕਾਰੀ ਦਾਇਰਿਆਂ 'ਚ ਵੀ। ਅਤੇ ਆਹ ਸਾਡੇ ਬੱਚੇ ਨੇ ਇਸ ਵਾਰ ਟੋਪਰ ਬਣ ਕੇ ਇੱਕ ਹੋਰ ਸਾਡੇ ਇਲਾਕੇ ਦਾ ਮਾਣ ਵਧਾਇਆ। ਔਰ ਜਿੱਥੇ ਮੈਂ ਸ਼ਲਾਘਾ ਕਰਦਾ ਮਾਤਾ ਕੌਲਾਂ ਸੈਕੰਡਰੀ ਸਕੂਲ ਦੇ ਮੈਨੇਜਮੈਂਟ ਦੀ, ਟੀਚਰਾਂ ਦੀ, ਪ੍ਰੋਫੈਸਰਾਂ ਦੀ, ਜਿੰਨੇ ਵੀ ਉੱਥੇ ਆ, ਜਿਨ੍ਹਾਂ ਨੇ ਇਹਨਾਂ ਦੀ ਮਦਦ ਕੀਤੀ ਸਿੱਖਿਆ ਦੇ ਵਿੱਚ, ਪੇਪਰਾਂ ਦੇ ਵਿੱਚ, ਜਿਸ ਤਰ੍ਹਾਂ ਇਹਨਾਂ ਨੂੰ ਪੂਰਾ ਗਾਈਡ ਕੀਤਾ ਕਿ ਤੁਸੀਂ ਕਿਸ ਤਰ੍ਹਾਂ ਜਾ ਕੇ ਆਪਣੇ ਅੱਗੇ ਪੜ੍ਹਾਈ ਨੂੰ ਅੱਗੇ ਵਧਾਉਣਾ, ਕਿਸ ਤਰ੍ਹਾਂ ਜਦ ਤੁਹਾਡੇ ਫਸਟ ਪੇਪਰ ਆਉਂਦੇ ਹੈਗੇ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਮੈਨੇਜ ਕਰਨਾ, ਇਹ ਇੱਕ ਸ਼ਲਾਘਾਯੋਗ ਆ। ਔਰ ਇਸ ਬੱਚੇ ਦੀ ਮਿਹਨਤ ਨੂੰ ਸਲਾਮ ਹੈਗਾ ਔਰ ਪੂਰੇ ਪਰਿਵਾਰ ਨੂੰ ਅਸੀਂ ਆਲ ਇੰਡੀਆ ਸ਼ਡਿਊਲ ਕਾਸਟ ਫੈਡਰੇਸ਼ਨ ਵੱਲੋਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਆਪਣੇ ਪੂਰੇ ਗਰੁੱਪ ਵੱਲੋਂ। ਨਾਲ ਪੂਰੇ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੱਧ ਚੜ੍ਹ ਕੇ ਸਾਰੇ ਆਪਣੇ ਬੱਚਿਆਂ ਨੂੰ ਉੱਚੀ ਸੁੱਚੀ ਵਿੱਦਿਆ ਪ੍ਰਦਾਨ ਕਰੋ, ਇਹਨਾਂ ਦੇ ਉੱਤੇ ਖਾਸ ਧਿਆਨ ਦਿਓ, ਇਹ ਮਾੜੇ ਪਾਸਿਆਂ ਤੋਂ ਬਚਾਓ, ਸਿੱਖਿਆ ਵੱਲ ਧਿਆਨ ਦਿਓ, ਜਿਸ ਦੇ ਨਾਲ ਤੁਹਾਡੇ ਬੱਚੇ ਆਉਣ ਵਾਲਾ ਭਵਿੱਖ ਸਾਡੇ ਦੇਸ਼ ਦਾ ਬਣ ਸਕਣ ਅਤੇ ਆਪਣੇ ਇਲਾਕੇ ਦਾ ਨਾਂ ਰੋਸ਼ਨ ਕਰ ਸਕਣ।
ਪ੍ਰਧਾਨ ਜੀ, ਸਰਕਾਰਾਂ ਨੂੰ ਵੀ ਕੀ ਮੈਸੇਜ ਦੇਣਾ, ਜਿਸ ਤਰ੍ਹਾਂ ਇਸ ਤਰ੍ਹਾਂ ਦੇ ਬੜੇ ਵਧੀਆ ਮੁੰਡੇ ਨੂੰ ਪਾਸ ਲਈ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰਕਾਰ ਨੂੰ ਚਾਹੀਦਾ ਇਹਨਾਂ ਦੀ ਇੱਕ ਮਾਲੀ ਸਹਾਇਤਾ ਵੀ ਕਰਨ, ਭਾਵੇਂ ਪਰਿਵਾਰ ਮਿਹਨਤ ਮਜ਼ਦੂਰੀ ਕਰਕੇ, ਠੀਕ ਹੈ, ਪਰਿਵਾਰ ਵੱਲੋਂ ਪਰਮਾਤਮਾ ਦੀ ਕਿਰਪਾ ਰੋਟੀ ਪਾਣੀ ਚੱਲ ਰਿਹਾ ਵਾ, ਲੇਕਿਨ ਕਰ ਤੇ ਆਪਣੀ ਮਿਹਨਤ ਹੀ ਰਹੇ ਆ ਨਾ। ਸਰਕਾਰਾਂ ਨੂੰ ਚਾਹੀਦਾ ਵੀ ਇਹਨਾਂ ਨੂੰ ਵੱਧ ਚੜ੍ਹ ਕੇ ਯੋਗਦਾਨ ਕਰਨ, ਇਹਨਾਂ ਨੂੰ ਕੋਈ ਫਾਈਨੈਂਸ਼ਲੀ ਸਹਾਇਤਾ ਕਰਨ, ਜਿਸ ਦੇ ਨਾਲ ਬੱਚਾ ਹੋਰ ਵੀ ਐਜੂਕੇਟ ਹੋ ਸਕੇ, ਕੋਈ ਚੰਗੀ ਡਿਗਰੀ ਹੋਰ ਵੱਡੀ ਕਰ ਸਕੇ।
ਤਾਂ ਪ੍ਰਧਾਨ ਜੀ, ਦੇਖਣ ਨਾਲ ਸਾਰਾ ਪਰਿਵਾਰ ਸਿੱਖੀ ਸਰੂਪ ਨਾਲ ਜੁੜਿਆ ਹੋਇਆ ਜੀ।
ਮੈਂ ਕਿਹਾ ਜੀ ਇਹ ਬਹੁਤ ਖੁਸ਼ੀ ਦੀ ਗੱਲ ਆ। ਮੈਂ ਖੁਦ ਅੱਜ ਤੋਂ ਦਸ ਸਾਲ ਪਹਿਲਾਂ, ਬਾਰਾਂ ਸਾਲ ਪਹਿਲਾਂ ਕਟਿੰਗ 'ਚ ਹਾਂ, ਸਾਡੇ ਕੋਈ ਗੁਰਦੁਆਰਾ ਸਾਹਿਬ ਤੋਂ ਮਸਲਾ ਚੱਲਿਆ ਜੀ ਨਗਰ ਕੀਰਤਨ ਦਾ ਦਸਵੇਂ ਪਾਤਸ਼ਾਹ ਜੀ ਦਾ, ਉਹ ਕੁਝ ਸੱਜਣਾ ਨੇ ਵਿਰੋਧਤਾ ਕੀਤੀ ਜੀ, ਨਹੀਂ ਇੱਕ ਵਾਰੀ ਮੰਗੀ ਸੀ ਵੀ ਜਿਸ ਤਰ੍ਹਾਂ ਇਲਾਕਿਆਂ ਦੀ ਕਮੇਟੀ ਬਣੀ ਸੀ ਸਾਰੇ ਗੁਰਦੁਆਰਾ ਸਾਹਿਬਾਂ ਦੀ ਵੀ ਹਰ ਸਾਲ ਕਿਸੇ ਨਾ ਕਿਸੇ ਨੂੰ ਵਾਰੀ ਦਾਂਗੇ, ਤੇ ਲੇਕਿਨ ਗੁਰਦੁਆਰਾ ਸਾਹਿਬ ਦੀ ਕਮੇਟੀ ਅੜ ਗਈ ਵੀ ਨਹੀਂ ਜੀ। ਉਹ ਅੱਗੋਂ ਆਂਦੇ ਜੀ ਇਹ ਕੱਟੀਆਂ ਦਾੜੀਆਂ ਵਾਲੇ ਇਹਨਾਂ ਕਰ ਲੈਣਾ, ਜਦ ਕਿ ਸਾਡੇ ਉੱਥੇ ਗੁਰਦੁਆਰਾ ਸਾਹਿਬ 'ਚ ਸਿੱਖੀ ਸਰੂਪ ਵਾਲੇ ਵੀ ਸੀਗੇ, ਨਾਲ ਸਾਡੇ ਸਤਿਕਾਰਯੋਗ ਸੀਗੇ ਜਿਹੜੇ ਕੁਝ ਚੋਲਾ ਛੱਡ ਗਏ ਆ। ਬਾਬਾ ਜੋਗਿੰਦਰ ਸਿੰਘ ਜੀ ਆਜ਼ਾਦ ਜੋ ਸੰਤ ਮਸਕੀਨ ਜੀ ਦੇ ਚੇਲੇ ਰਹੇ ਨੇ ਕਥਾਵਾਚਕ, ਉਹ ਅੱਜ ਵੀ ਬਹੁਤ ਵਿਦਵਾਨ ਨੇ। ਉਹ ਸਾਨੂੰ ਨਾਲ ਸਾਰਾ ਅਗਵਾ ਅਗਵਾਈ ਕਰਦੇ ਸੀਗੇ, ਸਮੇਂ ਸਮੇਂ 'ਤੇ ਸਾਨੂੰ ਦੱਸਦੇ ਸੀ ਕਿਸ ਤਰ੍ਹਾਂ ਬਾਣੀ ਦਾ ਪ੍ਰਚਾਰ ਕਰਨਾ, ਕਿਸ ਤਰ੍ਹਾਂ ਅੱਗੇ ਜਾਣਾ, ਕਿਸ ਤਰ੍ਹਾਂ ਕਿੱਥੇ ਸਟੇਅ ਕਰਾਉਣਾ ਸਿੰਘ ਸਾਹਿਬਾਂ ਨੂੰ ਜਿਹੜੇ ਪੰਜ ਪਿਆਰੇ ਸਜਦੇ। ਲੇਕਿਨ ਉਸ ਇੱਕ ਛੋਟੇ ਜਿਹੇ ਮਿਹਣੇ ਨੇ ਉਹਨਾਂ ਸੱਜਣਾ ਦੇ ਨੇ ਇਸ ਦਾਸ ਨੂੰ ਸਿੱਖੀ ਸਰੂਪ 'ਚ ਲਿਆਂਦਾ, ਜਦ ਕਿ ਪਰਿਵਾਰ ਦੇ ਪਹਿਲੋਂ ਤੋਂ ਹੀ। ਅਤੇ ਮੈਂ ਤਾਂ ਬੜਾ ਖੁਸ਼ ਹੁੰਦਾ, ਮੈਂ ਤਾਂ ਹਰ ਇੱਕ ਨੂੰ ਆਹੁੰਦਾ ਯਾਰ ਤੁਸੀਂ ਦਾੜਾ ਰੱਖੋ, ਕੇਸ ਰੱਖੋ, ਦਸਤਾਰ ਸਜਾਓ, ਕਿ ਸਾਡੇ ਪੰਜਾਬ ਦੀ ਅਸਲ ਪਹਿਚਾਣ ਹੀ ਦਸਤਾਰ ਆ।
ਠੀਕ ਹੈ।
ਮੇਰਾ ਨਾਮ ਰੋਬਿਨਜੀਤ ਸਿੰਘ ਹੈ। ਮੈਂ ਪਲੱਸ ਟੂ 'ਚੋਂ ਫਸਟ ਆਇਆ। ਸਰ, ਮੈਂ ninety two point four percent ਆਏ ਬੀਬੀ ਕਾਲਜ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚੋਂ।
ਹੂੰ। ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਅੱਜ?
ਸਰ, ਮੈਨੂੰ ਆਪਣੇ ਫਾਦਰ ਦਾ ਨਾਮ ਰੋਸ਼ਨ ਕਰਕੇ ਬਹੁਤ ਮਹਿਸੂਸ ਹੋ ਰਿਹਾ
ਹੂੰ। ਕੀ ਡ੍ਰੀਮ ਕੀ ਹੈ ਆਪਣਾ?
ਅਤੇ ਸਰ, ਮੇਰਾ ਡਰੀਮ ਸੀ ਏ ਬਣਨ ਦਾ ਹੈ ਅਤੇ ਸਰ, ਸਕੂਲ ਵਾਲਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ।
ਹੂੰ।
ਮਤਲਬ ਜੋ ਵੀ ਪਰੇਸ਼ਾਨੀ ਆਉਂਦੀ ਸੀ ਸਟੱਡੀ ਦੇ ਵਿੱਚ, ਉਹ ਮੈਡਮ ਮੈਨੂੰ ਮਤਲਬ ਸਮਝਾਉਂਦੇ ਸੀ, ਤਾਂ ਹੀ ਮੈਂ ਇੱਥੋਂ ਤੱਕ ਪਹੁੰਚਿਆ।
ਇਸ ਨਾਲ।
ਸਰ, ਜੇ ਅਸੀਂ ਕਮਰਸ ਦੀ ਗੱਲ ਕਰੀਏ ਤਾਂ ਸੱਤਰ ਤੋਂ ਅੱਸੀ ਬੱਚੇ ਸੀ ਜਿਨ੍ਹਾਂ ਦੇ ਵਿੱਚੋਂ ਮੈਂ ਟੋਪ ਕੀਤਾ, ਅਤੇ ਜੇ ਪੂਰੀ ਪਲੱਸ ਟੂ ਦੀ ਗੱਲ ਕਰੀਏ ਫਿਰ ਇੱਕ ਸੌ ਪੰਜਾਹ ਤੋਂ ਇੱਕ ਸੌ ਸੱਠ ਬੱਚੇ ਸੀ।
ਹੂੰ ਹੂੰ। ਪਰਿਵਾਰ 'ਚ ਕਿੰਨਾ ਦਾ ਖੁਸ਼ੀ ਦਾ ਮਾਹੌਲ ਹੈ ਜਿਸ ਤਰ੍ਹਾਂ?
ਪਰਿਵਾਰ ਦੇ ਵਿੱਚ ਤਾਂ ਬਹੁਤ ਖੁਸ਼ ਹੈ ਸਾਰੇ ਜੀ।
ਹੂੰ। ਤੇ ਰਿਸ਼ਤੇਦਾਰ ਭੈਣ ਭਰਾ ਕਿੰਨੇ ਕੁ ਖੁਸ਼ ਹੈ?
ਉਹ ਵੀ ਸਾਰੇ ਬਹੁਤ ਖੁਸ਼ ਨੇ।
ਠੀਕ।
ਹੋਰ ਵੀ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜਿਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਤੋਂ
ਸੁਨੇਹਾ ਇਹੋ ਦੇਣਾ ਚਾਹੁੰਦਾ ਕਿ ਆਪਣੇ ਪੇਰੈਂਟਸ ਦੇ ਆਖੇ ਲੱਗੋ ਅਤੇ ਜ਼ਿਆਦਾ ਤੋਂ ਜ਼ਿਆਦਾ ਮਤਲਬ ਪੜ੍ਹਾਈ ਕਰੋ।
ਜਿਸ ਤਰ੍ਹਾਂ ਤੁਸੀਂ ਸਿੱਖੀ ਸਰੂਪ ਨਾਲ ਵੀ ਜੁੜੇ ਹੋਏ ਹੋ, ਕੁਝ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਆ, ਉਹਨਾਂ ਦਾ ਰੁਝਾਨ ਨਸ਼ਿਆਂ ਵੱਲ ਹੈ, ਤੁਸੀਂ ਨਾਲ ਪੜ੍ਹਾਈ ਦੇ ਨਾਲ ਨਾਲ ਆਪਣੇ ਸਿੱਖੀ ਸਰੂਪ ਨੂੰ ਪੂਰਾ ਰੱਖਣ ਨੂੰ ਕਿਸ ਤਰ੍ਹਾਂ ਦੇ?
ਹਾਂਜੀ। ਹਾਂਜੀ, ਮਤਲਬ ਮੇਰੇ ਫਾਦਰ ਸਾਹਿਬ ਦਾ ਡਰੀਮ ਸੀ ਕਿ ਮੈਂ ਦਾੜਾ ਵੀ ਰੱਖਾਂ, ਕੇਸ ਵੀ ਰੱਖਾਂ, ਅਤੇ ਮੈਂ ਉਹ ਆਪਣੇ ਫਾਦਰ ਸਾਹਿਬ ਦੇ ਕਹਿਣ 'ਤੇ ਚੱਲਣ ਡਿਆ। ਅਤੇ ਮੈਂ ਇਹੋ ਕਹਿਣਾ ਚਾਹੁੰਦਾ ਵਾਂ ਕਿ ਬੱਚੇ ਆਪਣੇ ਪਰਿਵਾਰ ਦੇ ਮਤਲਬ ਕਹੇ 'ਤੇ ਚੱਲਣ, ਉਹਨਾਂ ਤੋਂ ਮਤਲਬ ਪੁੱਠੇ ਬੰਨੇ ਨਾ ਚੱਲਣ ਜੋ ਉਹਨਾਂ ਦੇ ਫਾਦਰ ਆਂਦੇ ਆ।
ਹੂੰ ਹੂੰ।
ਠੀਕ ਹੈ ਜੀ।
ਹਾਂਜੀ।
ਸਰ, ਦੱਸ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਲਵਿੰਦਰ ਸਿੰਘ ਜੀ, ਮੇਰਾ ਬੇਟਾ ਰੋਬਨਜੀਤ ਸਿੰਘ ਬੀਬੀ ਕੋਲਾਂ ਜੀ ਸੀਨੀਅਰ ਸੈਕੰਡਰੀ ਸਕੂਲ ਤੋਂ ਇਹਨੇ ਆਪਣੀ ਕਮਰਸ ਦੀ ਕਲਾਸ 'ਚੋਂ ਟੌਪ ਕੀਤੀ ਹੈ ਜੀ। ਮੈਂ ਉਸ ਸਕੂਲ ਦੀ ਮੈਨੇਜਮੈਂਟ ਦਾ, ਉਹਨਾਂ ਦੇ ਪ੍ਰਿੰਸੀਪਲ ਭਾਈ ਗੁਰਇਕਬਾਲ ਸਿੰਘ ਜੀ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਬੱਚੇ ਨੂੰ ਇੰਨੀ ਮਿਹਨਤ ਕਰਾ ਕੇ ਸਿੱਖੀ ਸਰੂਪ ਉਹਨਾਂ ਦੇ ਕਹਿਣ 'ਤੇ ਸਜਾਇਆ ਗਿਆ। ਚਲੋ ਪਰਮਾਤਮਾ ਦੀ, ਗੁਰੂ ਰਾਮਦਾਸ ਦੀ ਕਿਰਪਾ ਹੈ ਜੀ, ਐਸੇ ਬੱਚੇ ਹਰ ਘਰ ਹੋਵਣ ਜੀ।
ਸਾਡੇ ਰੋਮਨਜੀਤ ਸਿੰਘ ਹੋਣਾ ਨੂੰ ਸਾਡੇ ਸਾਰੇ ਪਰਿਵਾਰ ਵੱਲੋਂ ਬਹੁਤ ਬਹੁਤ ਵਧਾਈਆਂ ਜੀ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਜੀ ਤੁਹਾਡੇ ਮੁੰਡੇ ਨੇ ਟੌਪ ਕੀਤਾ?
ਮਾਣ ਜੀ, ਸਾਡੀ ਤੇ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਰਿਹਾ ਜੀ ਜਦੋਂ ਸਾਨੂੰ ਰਿਜ਼ਲਟ ਦਾ ਪਤਾ ਲੱਗਾ ਤੇ ਮਤਲਬ ਸਾਡੇ ਮਤਲਬ ਇਲਾਕੇ ਦਾ ਇੱਕ ਨਾਂ ਹੈ, ਜਵਾਨ ਨੇ ਚਲੋ ਰੋਸ਼ਨ ਕੀਤਾ, ਚੌਂਤੀ ਨੰਬਰ ਵਾਰਡ ਦਾ ਟੌਪ 'ਚ ਆਇਆ ਏ। ਇਹੋ ਜਿਹੇ ਬੱਚੇ ਮਹਾਰਾਜ ਹਰ ਇੱਕ ਨੂੰ ਗੁਰੂ ਰਾਮਦਾਸ ਦਵੇ ਜੀ, ਵੱਧ ਤੋਂ ਵੱਧ ਮਿਹਨਤਾਂ ਕਰਨ ਤੇ ਇਹਨਾਂ ਦੀ ਪੜ੍ਹਾਈ ਨੂੰ ਭਾਗ ਲੱਗੇ ਜੀ।
ਅੱਜ ਗੁਰਦਿਆਲ
ਤੁਸੀਂ ਕੀ ਕਰਦੇ ਹੋ, ਕਿ ਕੀ ਕਾਰੋਬਾਰ ਹੈ ਤੇ ਕਿੰਨਾ ਕੁ ਸੰਯੋਗ ਇਹ ਤੁਹਾਡੇ ਨਾਲ ਇਹ ਕੰਮ 'ਚ ਵੀ ਦਿੰਦਾ ਮੁੰਡਾ ਕਿ ਕਿੱਦਾਂ?
ਹਾਂਜੀ, ਮੈਂ ਜੀ ਇੱਕ ਪ੍ਰਾਈਵੇਟ ਜੋਬ ਕਰਦਾ ਜੀ, ਮੈਂ ਵਰਕਰ ਹਾਂ ਕਿਸੇ ਫੈਕਟਰੀ ਦੇ ਵਿੱਚ। ਇਹ ਮੇਰੇ ਬੱਚੇ ਨੇ ਮੇਰੀ ਮਿਹਨਤ ਨੂੰ ਬਹੁਤ ਭਾਗ ਲਾਇਆ ਜੀ। ਸਾਡਾ ਸਾਡੇ ਸਿਰ 'ਤੇ ਸਾਡੇ ਫਾਦਰ ਸਾਹਿਬ ਦਾ ਹੱਥ ਆ, ਸਰਦਾਰ ਸਤਨਾਮ ਸਿੰਘ ਜੀ ਔਰ ਮੇਰੇ ਮਾਤਾ ਜੀ ਨਿੰਦਰ ਕੌਰ ਜੀ। ਇਹਨਾਂ ਦੀ ਗਾਈਡ ਦਾ ਗਾਈਡ ਦੇ ਥਰੂ ਹੀ ਅਸੀਂ ਅੱਗੇ ਤੇ ਅੱਗੇ ਚੱਲਦੇ ਰਹੇ ਜੀ। ਇਹ ਬੱਚੇ ਵੀ ਉਹਨਾਂ ਦੇ ਮੁਤਾਬਕ ਹੀ ਚੱਲਦੇ ਚੱਲਦੇ ਚਲੋ ਤਰੱਕੀਆਂ ਦੇ ਰਾਹ ਨੂੰ ਛੂਹਣ ਡਏ ਆ ਜੀ।
ਅੱਜ ਮਹੱਲਾ ਨਿਵਾਸੀ 'ਚ ਕੌਂਸਲਰ ਸਾਹਿਬ ਸਾਹਿਬਾਨ ਵੀ ਆਏ ਨੇ, ਸਹਿਯੋਗ ਕਰਨ ਆਏ ਨੇ, ਉਹ ਕਿੱਦਾਂ ਦੇਖਦੇ ਹੋ?
ਗੁਰਦਿਆਲ ਸਿੰਘ ਕਲਿਆਣ।
ਬਹੁਤ ਧੰਨਵਾਦ ਜੀ ਉਹਨਾਂ ਦਾ।
ਮੈਂ ਕਿਹਾ ਜੀ ਸਰਦਾਰ ਗੁਰਦਿਆਲ ਸਿੰਘ ਕਲਾ- ਕਲਿਆਣ ਜੀ, ਵੀਰ ਰਣਜੀਤ ਸਿੰਘ ਗੋਲਡੀ, ਸਰਦਾਰ ਭੁਪਿੰਦਰ ਸਿੰਘ ਰਾਹੀ ਜੀ ਤੇ ਮੇਰੇ ਵੀਰ ਰਣਜੀਤ ਸਿੰਘ ਜੀ, ਬਲਵਿੰਦਰ ਸਿੰਘ ਬਿੱਟਾ ਜੀ, ਸਾਰੇ ਹੀ ਸਤਿਕਾਰਯੋਗ ਸੱਜਣਾ ਦਾ ਜੀ ਆਇਆਂ ਕਹਿੰਦੇ ਆ। ਇਹਨਾਂ ਨੇ ਸਾਡੇ ਬੱਚੇ ਨੂੰ ਇੰਨਾ ਕੁ ਮਾਣ ਦਿੱਤਾ ਜੀ, ਇਹ ਬੱਚਾ ਸਾਡਾ।